ਉਹ ਸਾਡੀ 40 ਕਿੱਲੇ।
ਕਹਿੰਦੀ ਐ ਕੰਮ ਪੂਰਾ ਕਰਦਾ, ਐਵਰੇਜ ਬਾਹਲੀ ਹੈ ਇਹਦੀ। ਹਾਂ, ਰੋਟੀ ਕਾਲਸ ਨਾਲ ਕਾਲੀ ਨਹੀਂ ਹੁੰਦੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਆਪਣਾ ਸਾਰਾ ਦਿਨ ਕਿਸਾਨਾਂ ਨਾਲ ਬਿਤਾਵਾਂਗੇ ਤੇ ਖੁਦ ਮੈਂ ਵੀ ਹਾਲਾਂਕਿ ਕਿਸਾਨ ਹੀ ਹਾਂ, ਪਰ ਆਪਾਂ ਇਹ ਮੇਰਾ ਮੇਨ ਮਕਸਦ ਹੈ ਆਪਣੀ ਕਿਸਾਨ ਦੀ ਲਾਈਫ ਆਪਾਂ ਦੂਜੇ ਲੋਕਾਂ ਨੂੰ ਜਿਹੜੇ ਖੇਤੀ ਨਹੀਂ ਕਰਦੇ ਉਹਨਾਂ ਨੂੰ ਦਿਖਾ ਸਕੀਏ। ਤਾਂ ਆਪਾਂ ਸਾਰਾ ਦਿਨ ਉਹਨਾਂ ਨਾਲ ਬਿਤਾਵਾਂਗੇ, ਉਹਨਾਂ ਦੀ ਲਾਈਫ ਕਿਵੇਂ ਹੁੰਦੀ ਹੈ, ਉਹ ਖੇਤ ਕਿਵੇਂ ਰਹਿੰਦੇ ਨੇ, ਇਹ ਸਾਰਾ। ਤੇ ਅੱਜ ਅਸੀਂ ਆਏ ਹਾਂ ਪਿੰਡ ਕੋਟਦੋਨਾ ਦੇ ਵਿੱਚ ਤੇ ਇੱਥੋਂ ਹੁਣ ਅਸੀਂ ਆਹ ਦੇਖੋ ਤੁਸੀਂ ਢੋਲ ਦੇਖ ਸਕਦੇ ਹੋ, ਇਹ ਆਪਾਂ ਸਪਰੇਅ ਕਰਨ ਜਾਣਾ ਹੁਣ। ਸਾਡੇ ਨਾਲ ਨੇ ਸਾਗਰ ਸਿੰਘ ਜੀ। ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ।
ਸਾਡੇ ਮਾਮਾ ਜੀ ਸੁਖਦੇਵ ਸਿੰਘ ਜੀ। ਤੇ ਅੱਗੇ ਤੁਹਾਨੂੰ ਫਿਰ ਦਿਖਾਉਂਦੇ ਆ। ਟਰੈਕਟਰ ਆ ਚੁੱਕਿਆ ਸਾਡਾ ਜੀ। ਇਹ ਦੋ ਢੋਲ ਨੇ, ਇਹ ਸਪਰੇਅ ਹੁੰਦੀ ਇਹਨਾਂ ਨਾਲ। ਬਾਕੀ ਸਭ ਨੂੰ ਤਾਂ ਪਤਾ ਹੀ ਹੋਊਗਾ। ਆਹ ਮੌਸਮ ਦੇ ਵਿੱਚ ਸਾਰੀਆਂ ਫਸਲਾਂ ਬਹੁਤ ਹਰੀਆਂ ਭਰੀਆਂ ਹੁੰਦੀਆਂ ਨੇ, ਕਿਉਂਕਿ ਦੇਖੋ ਤੁਸੀਂ ਸਰੋਂ ਕਣਕ ਕਿੰਨਾ ਵਧੀਆ ਕੰਬੀਨੇਸ਼ਨ ਹੈ। ਤੇ ਇਹ ਗਰੀਨਰੀ ਸਪੈਸ਼ਲੀ Punjab ਦੇ ਵਿੱਚ ਹੀ ਪਾਈ ਜਾਂਦੀ ਹੈ ਜਾਂ ਹਰਿਆਣੇ ਦੇ ਵਿੱਚ। ਭਈਆ ਜੀ ਆਏ ਹੋਏ ਨੇ। ਕਿੱਥੋਂ ਆਪਾਂ ਭਈਆ ਜੀ?
ਬਿਹਾਰ।
बिहार से। बिहार में कौन सा जिला है?
ਸੁਪੌਲ।
Punjab अच्छा लगता है आपको? हाँ। अच्छा है Punjab, ਠੀਕ ਹੈ। ਇਹ ਸਾਡੇ ਪੰਜਾਬੀ ਬੰਦੇ ਨੇ। ਬੋਲ।
ਹਾਂਜੀ।
ਕੀ ਹਾਂਜੀ? ਤੁਸੀਂ ਦੇਖ ਸਕਦੇ ਹੋ ਪਿੰਡ ਦੀ ਲਾਈਫ ਬਹੁਤ ਸੋਹਣੀ ਹੁੰਦੀ ਹੈ। ਇੱਥੇ ਮੇਨ ਕਰਕੇ ਜੋ ਮੈਨੂੰ ਸਭ ਤੋਂ ਚੀਜ਼ ਪਸੰਦ ਹੈ ਉਹ ਸ਼ਾਂਤੀ। ਇੱਥੇ ਸ਼ਾਂਤੀ ਬਹੁਤ ਜ਼ਿਆਦਾ ਸ਼ਹਿਰ ਨਾਲੋਂ। ਇਹ ਆਪਾਂ ਹੁਣ ਕਿਸ ਚੀਜ਼ ਦੀ ਸਪਰੇਅ ਕਰ ਰਹੇ ਹਾਂ ਜੀ?
Manganese sulphate.
ਇਹ ਕਾਸ ਵਾਸਤੇ ਹੁੰਦੀ ਹੈ, ਕਾਸ ਤੇ ਕਰਨੀ ਹੈ?
ਕਣਕ ਤੇ।
ਕਿਸ ਚੀਜ਼ ਲਈ?
ਸਾਹਮਣੇ ਘਾਟ ਪਈ ਵੀ, ਉਹਦੇ ਉੱਚੀ ਨੀਵੀਂ ਹੈ ਜਿਹੜੀ ਇਹ।
ਇਹ ਅੱਛਾ, ਇਹ ਘਾਟ ਨੂੰ ਪੂਰੀ ਕਰੂਗੀ।
ਇਹਦਾ ਕਾਰਨ। ਇਹ ਘਾਟ ਪੂਰੀ ਸਾਰੀਆਂ ਚੀਜ਼ਾਂ ਦੇ ਵਿੱਚ।
ਓਕੇ। ਇਹ ਤੁਸੀਂ ਸਾਰਾ ਦਿਨ ਅੱਜ ਇਹੀ ਕੰਮ ਕਰਨਾ ਜੀ?
ਸਾਰਾ ਦਿਨ ਕਣਕ ਰਮੀ ਜਾਂਦੀ ਹੈ, ਯਾਰ ਵਿਚਾਲਾ ਹੋਇਆ ਫਿਰ ਕਰਾਂਗੇ, ਸਾਰੀ ਤੇ ਕਰਾਂਗੇ।
ਫਿਰ ਤੁਹਾਨੂੰ ਔਖਾ ਨਹੀਂ ਲੱਗਦਾ ਇਹ ਕੰਮ?
ਨਹੀਂ, ਔਖਾ ਕੀ, ਆਪਣਾ ਕੰਮ ਹੀ ਇਹ।
ਅੱਛਾ, ਸਪੈਸ਼ਲ ਦੇਖੋ ਆਪਣੀ ਯੂਨੀਫਾਰਮ ਕਹਿ ਸਕਦੇ, ਯੂਨੀਫਾਰਮ ਚੇਂਜ ਕਰ ਰਹੇ ਨੇ। ਦੇਖੋ।
ਜਰਾਬ ਨਹੀਂ ਹੈਗੀ ਪਰ ਰੰਗ ਨਹੀਂ ਕੋਲ।
ਮੈਂ ਵੀ ਹੁਣ ਰੱਸਾ ਪੈਪ ਚੱਕ ਲਈ ਉੱਪਰ ਹੀ ਆਪਣੇ ਮੋਢੇ ਤੇ। ਮੈਥੋਂ ਅੱਗੇ ਚਾਰ ਜਾਣੇ ਨੇਗੇ, ਇਹ ਚਾਰੇ ਪੈਪ ਖਿੱਚਦੇ ਨੇਗੇ ਤੇ ਮੇਰੀ ਵਾਰੀ 1 2 3 4 ਪੰਜਵੇਂ ਨੰਬਰ ਤੇ ਹੈਗੀ। ਤੇ ਅਸੀਂ ਹੁਣ ਸਪਰੇਅ ਕਰਨ ਸਟਾਰਟ ਹੋ ਗਏ ਹਾਂ। ਜ਼ਿੰਦਗੀ ਕਿਸਾਨਾਂ ਦੀ ਵਧੀਆ ਵੀ ਹੈ ਬਟ ਟਫ ਵੀ ਹੈ, ਪਰ ਉਹਨਾਂ ਮੈਨੂੰ ਲੱਗਦਾ ਮਿਹਨਤ ਦਾ ਮੁੱਲ ਪੈਂਦਾ ਨਹੀਂ ਇਹਨਾਂ ਨੂੰ ਜਿੰਨਾ ਪੈਣਾ ਚਾਹੀਦਾ ਗਾ। ਤੇ ਤਾਂਹੀਓ ਅੱਜ ਕੱਲ੍ਹ ਲੋਕ ਜਿਹੜੇ ਫਾਰਮਰ ਨੇ ਆਪਣੇ ਪ੍ਰੋਟੈਸਟ ਕਰ ਰਹੇ ਨੇ ਤੇ ਸਾਰੇ ਲੋਕਾਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਬਾਬਾ।
ਵਿੱਚ ਰੱਖ ਵਿੱਚ
ਵਿੱਚ ਤਾਂ ਹੈਗੀ ਹੈ,
ਆ ਧੋਤੀ ਨੂੰ ਲਿਬੜੀ, ਮੋਢੇ ਲਿਬੜ ਜਾਣਗੇ ਸਾਰੇ।
ਵਿੱਚ ਤਾਂ ਹੈਗੀ ਹੈ। ਚੱਲ ਸੁਨੀਲ।
ਵਾਲੇ ਵੱਡੇ ਹੁਣ ਕਾਮਨਾ ਵਾਂਗੂ ਭਜਾ ਤੇ ਕਿੱਥੇ ਵੱਡੇ ਵਾਹਨ ਚ ਸਹੀ ਹੋਈ ਹੈ ਗੱਲੀ, ਔਰ ਸਾਰੇ ਕਿਤੇ ਪਾਲਕ ਪੂਲੂ ਖੜਾ।
ਹਾਂ, ਫਿਰ ਮੈਂ ਨੱਕੇ ਲਾ ਲੈ।
ਅਨੀਲ ਡਿੱਗ ਪਿਆ।
ਓਏ ਮੈਂ ਨੱਕੇ ਲਾ। ਆਹੋ ਮੈਂ ਜੀ ਨਾ, ਮੈਂ ਜੀ ਨਾ, ਓਏ ਮੈਂ ਜੀ
ਅਸੀਂ ਪਾਣੀ 'ਚ ਨਹੀਂ ਵੜਦੇ ਨਾਲੇ ਉਹ ਦੋ ਆਰਾਂ ਨਿਕਲਾਂਗੇ ਤਾਂ ਉਹ ਗਾਹਾਂ ਨਹੀਂ ਜਾਂਦੇ।
ਹੈ ਕਿੱਧਰ
ਪਾਪਾ ਨਾਲ ਤਾਂ ਪੈਪ ਤੱਕ ਜਾਵੇ।
ਖਿੱਚੀ ਤਾਂ ਜਾਂਦਾ ਪਿਆ। ਕਿਵੇਂ ਕਰਾਂ? ਢਿੱਲੀ ਤਾਂ ਹੀ ਸਪਰੇਅ ਕਰਦੇ ਆ, ਮੈਗਨੀਜ਼ ਦੀ ਘਾਟ ਆ, ਢਿੱਲੀ ਤਾਂ ਹੀ ਆ।
ਆ ਹੋਰ ਸਪਰੇਅ ਕਰਨ ਦਾ ਸ਼ੌਂਕ ਹੈ ਸਾਨੂੰ।
ਵਿੱਚ ਨੈਣੋ ਪਾ ਕੇ, ਵਿੱਚ ਡੀਏਪੀ ਪਾ ਕੇ, ਵਿੱਚ ਮੈਗਨੀਜ਼ ਪਾ ਕੇ, ਨੈਣੋ ਯੂਰੀਆ, ਫਿਰ ਸਪਰੇਅ ਕਰਦੇ ਆ।
ਨੈਣੋ ਕੀ ਤੁਸੀਂ ਦੇਖ ਸਕਦੇ ਹੋ।
ਹੈ
ਮੈਂ ਪਾਪਾ ਹਾਂ ਸਮ ਮੈਨ ਵਰਸਸ ਵਾਈਲਡ। ਮੈਂ ਦੂਰੋਂ ਅਮਰੀਕਾ ਤੋਂ ਆਇਆਗਾ।
ਅੱਛਾ
ਮੈਂ ਅਮਰੀਕਾ ਤੋਂ ਆਇਆ ਨਾ, ਇੱਥੇ ਆਪਣੇ ਕਿਸਾਨਾਂ ਨਾਲ ਜ਼ਿੰਦਗੀ ਬਿਤਾਉਣ ਆਇਆਗਾ।
ਅੱਛਾ, ਚਲੋ ਵਧੀਆ ਹੈ, ਕਿਸਾਨਾਂ ਦਾ ਕੋਈ ਫਾਇਦਾ ਹੋਊਗਾ।
हाँ हाँ, जहाँ पर देख सकते हो आप, दूर दूर पर कोई घर नहीं है। किसानों को अपने घरों को छोड़कर इतना दूर आना पड़ता है खेती करने के लिए।
ਹੁਣ ਸਿੱਧੀ ਜਾਊ, ਸਿੱਧੀ।
आप खेती करने के लिए किस जगह, किस पर आते हैं? यहाँ पे किस पर आते हैं?
ਕਿਸ ਪਰ?
मतलब किस, आपके पास साधन कौन सा है?
ਮੋਟਰਸਾਈਕਲ, ਟਰੈਕਟਰ ਵੀ ਹੈਗਾ, ਮੋਟਰਸਾਈਕਲ ਵੀ ਹੈਗਾ, ਸਾਰਾ ਕੁਝ।
मोटरसाइकिल। कितने किलोमीटर पड़ता है यहाँ से घर पे? घर 30?
ਇਹ ਤੋਂ 30 ਕਿਲੋਮੀਟਰ ਬਾਅਦ ਹੈ,
इतना गप मत मारिए प्लीज, कैमरा देख के आप गप मारने लग जाते हैं।
2-3 ਕਿਲੋ, 3 ਕਿਲੋਮੀਟਰ ਬਾਅਦ ਹੈ,
3 किलोमीटर, ठीक है ठीक है, फिर तो ठीक है, ज़्यादा नहीं है।
ज़्यादा नहीं है।
लेकिन देख सकते हैं आप आसपास कोई घर नहीं है।
5-10 मिनट, 10 मिनट में मोटरसाइकिल आ जाता है।
तो जहाँ पे आप खाना फिर कैसे आएगा खाना?
खाना खा के आते हैं, मोटरसाइकिल में जाके बना ले, खा के मुड़े आ जाते हैं।
फिर इतना बंदा मोटरसाइकिल पर कैसे जाएगा?
इतना तो खा के आया हैगा, जो एक दो राजा आता है।
नहीं, लंच कैसे करेंगे आप? लंच
लंच 2 बजे, 2 बजे करेंगे, सारे सामान नाल लेके आना, रोटी, चाह, दूध, पानी।
हैं? आप घर से ले आए?
हाँ, इत्थे ले आए खेत में।
घर से कौन पकाता है? घर में कौन पकाता है?
बुढ़ियाँ पकाते हैं साडियाँ
बूढ़ियाँ क्या होता है?
बुढ़ियाँ, जनानियाँ, गुड्डियाँ,
अच्छा, गुड़िया जनानियाँ, ठीक है। पत्नी, ठीक है, पत्नी है, बेटियाँ, ठीक है ठीक है।
पत्नियाँ, पत्नियाँ, बेटियाँ, किसी को तो बेटियाँ हैं।
एक्चुअली हमें भूख लगी हुई है, अभी हम क्या खा सकते हैं?
उसमें ट्रैक्टर में रोटी पड़ा है, दूध पिया है, सारा कुछ है सामान।
आप तो हमसे काम करवाने लग गए, आप हमें खाना पूछा ही नहीं हमको।
पूछेंगे जब टाइम होएगा 2 बजे।
नहीं, भूख तो अभी लग रही है ना।
अभी तो खा के आया है।
मेरा लंच का टाइम हो चुका है।
तेरा लंच का तो तुम दे देंगे, जो रोटी मोड़ना है, कुछ खाना है।
एक किसान की हमने इंटरव्यू ले ली है, अब नेक्स्ट चलते हैं।
सुनिए प्रगट सिंह,
ਬੰਦਾ ਪ੍ਰਗਟ ਸਿੰਘ ਪੈਪ ਖੰਭੇ ਨਾਲ ਨਾ ਲੱਗ ਜੇ।
प्रगट सिंह, जे आपके मुंह फेस पर नहीं पड़ती,
पड़ती है।
फिर आप फेस को ढकते क्यों नहीं हो?
कोई नहीं डरते, हम नहीं डरते।
नहीं ढक, फेस को ढकते क्यों नहीं हो?
नहीं लगेंगे, मिट्टी जी रहने हैं, मिट्टी है।
जी आपके जे पेड़ डालियाँ लगते नहीं, डालियाँ?
ये जराबा है।
ਜਰਾਬਾਂ ਪਾਈ ਹੋ, ਠੀਕ ਹੈ, ਠੀਕ ਹੈ।
ਜਰਾਬਾਂ ਨੇ ਦੋ ਦੋ ਪਜਾਮੇ ਨੇ।
दो दो पजामे।
ਇਹ ਫਿਰ ਬੰਦੇ ਚੇਂਜ ਹੁੰਦੇ ਹੁੰਦੇ ਨੇ ਜੀ, ਬੰਦੇ ਚੇਂਜ ਹੋਣਗੇ।
ਨਹੀਂ ਹੁੰਦਾ, ਕੋਈ ਨਹੀਂ ਹੁੰਦਾ।
ਫਿਰ
ਹੁਣ ਤਾਂ ਜਦੋਂ ਖਾਧੀ ਹੋਵੇ।
ਕੀ ਖਾਧੀ ਹੋਵੇ?
ਮਾਲ ਪੱਤਾ।
ਮਾਲ ਪੱਤਾ ਕਿਆ? क्या माल पत्ता?
ਜਿਹੜਾ ਖੇਤੀ ਕਰੋ ਹੈ।
ਮਾਲ ਪੱਤਾ।
माल पत्ता क्या?
ਉਹ ਤੂੰ ਨਿਆਣਾ, ਹੁਣ ਤੈਨੂੰ ਨਹੀਂ ਦੱਸਦੇ, ਫਿਰ ਤੂੰ ਲੱਗ ਜਾਏਗਾ।
ਆਏ ਨਹੀਂ ਲਾਉਂਦੇ ਸਾਡੀ ਵੀਡੀਓ ਭੇਜ ਦੇਗਾ।
ਹੈ।
वो बुक्की बुक्की।
ਭੁੱਕੀ ਡੋਡੇ।
डोडे क्या डोडे?
ਡੋਡੇ ਭੁੱਕੀ।
क्या मतलब आप कहाँ से लाते हो? उगाते हो आप?
हाँ, उगाते नहीं।
उगाते हो कि खाते हो?
उगाते नहीं हम तो यूं खाते हैं।
जे बंदा खाता है, जे काली पग वाला। ओए सुनील, जो चाचा इधर को मुड़ा है ना, ये खंबे के इधरले पासे निकालेंगे, ठीक है? और मैं ਸਮਝਾ ਦੀ ਚੰਗਾ। ਤੁਹਾਨੂੰ ਕਿਸਾਨਾਂ ਬਾਰੇ ਇੱਕ ਹੋਰ ਇੰਟਰਸਟਿੰਗ ਗੱਲ ਦੱਸਾਂ ਜੀ। ਤੁਸੀਂ ਜੋ ਇਹ ਬੰਦਾ ਦੇਖ ਰਹੇ ਹੋ, ਤੁਹਾਨੂੰ ਲੱਗਦਾ ਕਿ ਕਿਸਾਨ ਅਕਸਰ ਅਨਪੜ੍ਹ ਹੀ ਹੁੰਦੇ ਨੇ ਨਾ, ਬਟ ਇਹ ਕਿਸਾਨ ਦੇਖ ਰਹੇ ਹੋ, ਇੱਧਰ ਚੱਕਿਓ ਜੀ ਸਾਗਰ ਸਿੰਘ, ਇਹ ਰਿਟਾਇਰ ਫੌਜੀ ਨੇ ਜੀ, ਤੁਸੀਂ ਦੇਖ ਸਕਦੇ ਹੋ।
ਹਾਂਜੀ।
ਇਹ ਰਿਟਾਇਰ ਫੌਜੀ ਨੇ, ਇਹ ਡਿਸਪਲਿਨ ਦੇ ਇੰਨੇ ਪੱਕੇ ਨੇ ਵੀ ਜੇ ਇਹਨਾਂ ਨੇ ਮਤਲਬ 8 ਵਜੇ ਲਾਈਟ ਆਉਣੀ ਹੈ ਤਾਂ ਇਹ 7:58 ਮਿੰਟਾਂ 'ਤੇ ਉੱਥੇ ਖੜ੍ਹੇ ਹੋਣਗੇ ਜੇ।
ਹਾਂਜੀ।
ਅਤੇ ਰੋਟੀ ਇਹਨਾਂ ਨੇ ਬਿਲਕੁਲ ਸ਼ਾਮ ਨੂੰ, ਅਸੀਂ ਪੈਂਦੇ ਭਾਵੇਂ 11 ਵਜੇ ਪੈਣ, ਪਰ ਰੋਟੀ ਸ਼ਾਮ ਨੂੰ 7:30 ਵਜੇ ਇਹਨਾਂ ਨੇ ਖਾ ਲੈਣੀ ਹੈ।
ਹਾਂਜੀ।
ਅਤੇ ਇਹ ਅਸੂਲ ਪੱਕੇ ਨੇ ਜੀ।
ਪੱਕੇ ਅਸੂਲ ਹੈ ਆਪਣੇ।
ਇਹ ਸਾਨੂੰ ਵੀ ਇਹ ਸਿਖਾਉਂਦੇ ਰਹਿੰਦੇ ਨੇ ਕਿ ਅਸੂਲਾਂ ਨੂੰ ਫੋਲੋ ਕਰੋ ਅਕਸਰ, ਕਿਉਂਕਿ ਅਸੂਲਾਂ ਨਾਲ ਹੀ ਜ਼ਿੰਦਗੀ ਚੱਲਦੀ ਹੈ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ। ਤੇ ਲਾਈਟ ਨਹੀਂ ਲੰਘਣ ਦਿੰਦੇ ਅਸੀਂ।
ਇਹ ਕੀ ਕਰ ਰਹੇ ਹੋ ਜੀ?
ਪਾਣੀ ਛੋੜ ਰਿਹਾ, ਰਾਤ को ਲਾਈਟ ਆਏਗਾ।
ਅੱਛਾ, ਪੰਜਾਬੀ ਬੋਲੋ ਜੀ, ਆਪ Punjab ਮੇਂ ਹੋ।
ਠੀਕ ਹੈ ਜੀ, ਫਿਰ ਅੱਗੇ ਵਾਸਤੇ ਨਹੀਂ ਪੰਜਾਬੀ ਬੋਲੇ।
ਠੀਕ ਹੈ ਜੀ, ਠੀਕ।
11 ਹੋ ਜੂ
ਇਹ ਤੁਸੀਂ ਚਾਰ ਪੰਜ ਫਿਰ ਪ੍ਰਗਟ ਸਿੰਘ, ਜੋ ਚਾਰੇ ਪੰਜ ਤੁਸੀਂ ਫਿਰਦੇ ਹੋ, ਸਾਰੇ ਭਈਏ ਹੋ ਤੁਸੀਂ?
ਪਤਾ ਘੰਟਾ ਪਈ ਜਾਵੇ। ਵਿੱਚੋਂ ਇਹ ਭਾਈਆਂ ਪੰਜਾਬੀ ਦਾ ਦੇਖ ਕੇ ਊਂ ਲੱਗ ਕਹਿੰਦਾ ਤੇਰਾ ਪਿਓ ਨਾ ਕਿ ਮੋਬਾਈਲ ਲਿਆ ਸੀ।
छोटे से भैया, भैया कौन कौन है?
ਭਈਆ ਇੱਕ ਹੈ, ਦੋ ਹੈ ਮੇਰੇ ਪਾਸ, ਇੱਕ ਇਹ ਹੈ। ਉਹ ਦੇਖੋ ਇਧਰ ਪੈਪ ਨਾਲ ਲੱਗੂ।
हाँ, ये भैया जी यूपी से है ना, ठीक है। भैया जी, हाथ खड़ा कर दो। हाँ।
ਅਰਜਨ ਢਿੱਲੋਂ ਗਾਣਾ ਸੁਣਿਆ 40 ਕਿੱਲੇ ਜੀਟੀ ਰੋਡ ਤੇ।
हाँ।
ਉਹ ਸਰਦਾਰ ਨੇ ਇਹ।
ਉਹ ਇੱਕ ਨਵਾਂ ਗਾਣਾ ਹੈ ਜੀ, ਉਹ ਸਿੰਗਰ ਕਹਿੰਦਾ ਹੈਗਾ 40 ਕਿੱਲੇ ਜੀਟੀ ਰੋਡ ਤੇ ਤੇ 1 ਕਿੱਲਾ ਧੌਣ ਚ। ਤੁਹਾਡੇ ਵੀ ਕਿੱਲਾ ਧੌਣ ਚ ਹੈਗਾ?
ਸਾਡੇ ਕਿੱਲਾ?
ਹਾਂ।
ਹੋਰ 40 ਕਿੱਲੇ ਰੋਡ ਤੇ ਜ਼ਮੀਨ ਵੱਲੀ ਏ।
ਜਿਹੜਾ ਸਾਡਾ ਖੱਟੇ ਕੋਠ ਵਾਲਾ ਤੇ 4 ਕਿੱਲੇ ਨੇ।
ਓ 40 ਕਿੱਲੇ ਰੋਡ ਤੇ ਜ਼ਮੀਨ ਵੱਲੀ ਆ ਸਾਡੀ।
ਇੱਕ ਗਾਣਾ ਸੁਣਾ ਦੇ ਕੋਈ ਗਾਣਾ ਜੀ, ਗਾਣਾ ਜੀ।
ਹੈ
ਹੁਣ ਉਹ ਘਰ ਇੱਥੇ ਕਿ
ਉਹ ਮਾਨ ਕਰਦੀਆਂ ਨਿੱਕੇ ਜਿਹੇ ਪਲਾਟ ਦਾ, ਉਹ ਸਾਡੀ 40 ਕਿੱਲੇ, ਉਹ ਸਾਡੀ 40 ਕਿੱਲੇ ਰੋਡ ਤੇ ਜ਼ਮੀਨ ਬੱਲੀਏ ਨੀ ਮਾਨ ਕਰਦੀਆਂ ਨਿੱਕੇ ਜਿਹੇ ਪਲਾਟ ਦਾ, ਸਾਡੀ 40 ਕਿੱਲੇ ਰੋਡ ਤੇ ਜ਼ਮੀਨ ਬੱਲੀਏ। ਟਿੰਗ ਲਿੰਗ ਲਿੰਗ ਲਿੰਗ।
ਇਹ ਤੁਹਾਡੇ ਪਿੱਛੇ ਕੌਣ ਨੇ, ਕੰਪਿਊਟਰ ਨੇ ਜੀ?
ਇਹ ਚੌਕੀਦਾਰ ਨੇ ਪਿੰਡ ਦੇ।
ਅੱਛਾ
ਨਾ ਤਾਂ ਸਾਡਾ ਸਰੇ ਇਹਦੇ ਬਿਨਾ ਹੈ, ਨਾ ਮੇਰਾ ਸਰੇ ਨਾ ਇਹਦਾ, ਮੰਨ ਕੇ ਚੱਲ ਆਪਣੇ ਬਿਨਾ।
ਨਾ ਇਹਦਾ ਸਰੇ।
ਸਹੀ।
ਉਹ ਖਾਲ ਚ ਦਰਿਆ ਦੇ
ਭਰੀਏ ਢੋਲ ਕੇ ਨਾ ਢੋਲ ਭਰੀਏ।
ਹੈ। ਕਿੰਨਾ ਰਹਿ ਗਿਆ? ਬੋਲੋ ਦੋ ਹੀ ਪਿਆ। ਓਏ ਹੁਣ ਤਾਂ ਕੜਾ ਰਹਿ ਗਿਆ ਹੂੰ, ਹੋਣਾ ਨਹੀਂ ਕੜਾ।
ਪੈਪ ਖਿੱਚ ਖਿੱਚ ਕੇ ਥੱਕ ਗਏ ਜੀ, ਛਾਂ ਨਹੀਂ ਸਿਆਂ ਰਹੀ। ਕਣਕ ਦੇ ਵਿੱਚ ਹੀ ਛਾਵੇਂ ਪੈਣਾ ਪੈ ਰਿਹਾ। ਲਾਈਫ ਤਾਂ ਔਖੀ ਹੈ ਜੱਟਾਂ ਦੀ। ਹੁਣ ਕਿਵੇਂ ਖੜ ਗਏ ਚਾਚਾ?
ਪਾਣੀ ਭਰਦੇ ਆ, ਢੋਲ ਭਰਦੇ ਆ 1000 ਲੀਟਰ, 1000 ਕਰਤਾ।
ਅੱਛਾ, ਕਣਕ ਕਿਵੇਂ ਹੈ?
ਕਣਕ ਦਾ ਕਹਿੰਦੀ ਆ ਬੰਦਾ ਮਾਰ ਮੈਂ ਛੜਾਉ।
ਐ ਕਹਿੰਦੀ ਹੈ। ਪੱਕੀ ਗੱਲ ਹੈ ਜੀ, ਕਣਕ ਤਾਂ ਸੱਚੀ ਐ ਕਹਿੰਦੇ ਵੀ ਬੰਦਾ ਮਾਰ ਛਡਾਊ ਮੈਂ। ਇਹ ਕਹਾਵਤ ਸਾਡੇ ਕੰਨੀ ਬਹੁਤ ਮਸ਼ਹੂਰ ਹੈਗੀ ਤੇ ਰਹਿੰਦੀ ਖੂੰਹਦੀ ਕਸਰ ਮੈਗਜ਼ੀਨ ਪੂਰੀ ਕਰ ਦੂਗੀ। ਕੀ ਕਹਿੰਦੀ ਹੈ? ਅਸੀਂ ਫਾਈਨਲੀ ਕੋਠੇ ਕੋਲੇ ਪਹੁੰਚ ਚੁੱਕੇ ਹਾਂ ਤੇ ਸਪਰੇਅ ਅਸੀਂ 15 ਕਿੱਲਿਆਂ 'ਚ ਕਰਤੀ। ਚਾਹ ਬਣ ਰਹੀ ਹੈ, ਦੇਖੋ ਜੀ ਖੇਤ ਦੀ ਚਾਹ। ਆ ਜਾਈਂ ਚਾਹ ਤਰ ਲਾਂਗੇ, ਉਹ ਗੱਲ ਹੀ ਹੈ। ਅਰਜਨ ਢਿੱਲੋਂ ਦਾ ਤੁਸੀਂ ਗਾਣਾ ਸੁਣਿਆ ਹੋਊਗਾ। ਸਾਡੇ ਮਾਮਾ ਜੀ ਆਰਾਮ ਕਰ ਰਹੇ ਨੇ।
ਪੈ ਗਿਆ ਫਰਕ ਜਿਹਾ ਮਾੜਾ ਵਿੱਚੋਂ, ਜਿਹੜਾ ਜਿੱਥੋਂ ਪੱਤਾ ਨਿਕਲਦਾ ਹੁੰਦਾ ਉਹ ਥਾਂ ਚਿੱਟਾ ਜਿਹਾ ਨਹੀਂ ਹੁੰਦਾ, ਚਿੱਟਾ ਜਿਹਾ ਹੁੰਦਾ ਮਾੜਾ ਜਿਹਾ।
It's lunch time bro.
ਨਾ ਨਾ ਹੁਣ ਤਾਂ ਹਰੀ ਹਰੀ ਮਾਰਨ ਲੱਗ ਗਏ, ਉਹਦੇ ਬਾਹਲੇ।
ਕਿਹਾ ਵੀ ਚੱਪਲਾਂ ਲਾ ਦੇ, ਕਹਿੰਦਾ ਨਹੀਂ, ਚੱਪਲਾਂ ਹੀ ਲਿਬੜ ਗਈਆਂ, ਕਹਿੰਦਾ ਜੀ।
ਸਬਜ਼ੀ ਕਾਹਦੀ ਹੈ ਅੱਜ? ਇਹ ਸਬਜ਼ੀ ਕਾਹਦੀ ਹੈ?
ਅੰਬ ਦਾ ਅਚਾਰ ਜੀ,
ਅੰਬ ਦਾ ਅਚਾਰ ਖਵਾਉਂਗੇ?
ਅੰਬ ਦਾ ਅਚਾਰ ਹੀ ਚੱਲੂ ਹੁਣ ਤੈਨੂੰ ਇੱਥੇ।
ਉਹ ਹੈ ਨਹੀਂ।
ਤੂੰ ਤਾਂ ਆਪਦੀ ਮੰਮੀ ਵਾਲਾ ਭਾਲਦਾ ਵੀ ਦੁਪਹਿਰੇ ਭੁਰਜੀ ਬਣਾਈ ਪਈ ਹੋਵੇ, ਮੰਮੀ ਵਾਲਾ ਕੰਮ ਭਾਲਦਾ।
ਉਹ ਹਰੀ ਮਿਰਚ ਵਾਲਾ ਹੋ, ਹਰੀ ਮਿਰਚ ਵਾਲਾ ਹੋਊਗਾ।
ਆਹ ਦੇਖ
ਉਹ ਤਾਂ ਮੈਂ ਘਰੇ ਹਰੀ
ਦੇਖ,
ਅੰਬ ਦਾ ਅਚਾਰ।
ਮਿਰਚ ਕੱਲ ਉੱਥੇ ਹੈ ਨਹੀਂ, ਉਹ ਡੱਬੀ 'ਚ ਉਹ ਦੇਖੀ।
ਨਾ ਨਾ, ਤੂੰ ਚਾਹ ਪਾ ਦਾ ਜਿਹੜਾ ਗਾਣਾ ਘੰਟਾ ਲਾਤਾ ਟੱਡੋਂ।
ਹੋਰ ਲੰਚ ਟਾਈਮ ਲੇਟ ਹੋ ਜਾਂਦਾ।
ਮੇਰੇ ਤਾਂ ਨਾ ਇੱਧਰ ਪਾਈ ਉਹ ਕਰਦੇ ਆ।
ਮੈਨੂੰ ਵੀ ਖਵਾਓ ਰੋਟੀ ਰਾੜ ਰੁੜ ਕੇ,
ਤੈਨੂੰ ਵੀ ਖਵਾਵਾਂਗੇ, ਤੂੰ ਕੀ ਭੈਣ ਨੂੰ ਬੋਲਣਾ।
ਮਹਿਮਾਨ ਆ ਮੈਂ।
ਮਹਿਮਾਨ ਕਿਵੇਂ?
ਮੈਂ ਬਾਹਰੋਂ ਆਇਆ ਹਾਂ।
ਮਹਿਮਾਨ।
ਇਹ ਮੈਂ ਅੱਜ ਤੁਹਾਡੇ ਜੱਟਾਂ ਦੀ ਲਾਈਫ ਦੀ ਕਵਰੇਜ ਕਰਨ ਆਇਆਗਾ ਵੀ ਇੱਕ ਕਿਸਾਨ ਦੀ ਜ਼ਿੰਦਗੀ ਕਿਵੇਂ ਹੁੰਦੀ ਹੈ, ਇੱਕ ਦਿਨ ਤੁਸੀਂ ਤੁਹਾਡੇ ਨਾਲ ਰਹਿਣਾ ਤੇ ਉਹ ਦੱਸਣਾ, ਤੇ ਰੋਟੀ ਮੈਨੂੰ ਖਵਾਓ।
ਅੱਛਾ, ਠੀਕ ਹੈ, ਠੀਕ ਹੈ। ਉਹਨੂੰ ਗਰਮ ਕਰਕੇ ਖਵਾ ਦਾਂਗੇ, ਬੜਾ ਔਖਾ ਕਰਦਾ
ਰੋਟੀ ਖਵਾ ਦੇਂਗੇ ਜੀ ਤੁਹਾਨੂੰ।
ਹਾਂ। ਵੀਡੀਓ ਵਾਲੇ, ਵੀਡੀਓ ਵਾਲੇ, ਠੀਕ ਹੈ ਬਈ। ਮਾਮੇ ਨੂੰ ਫੜਾ ਦੀ ਰੋਟੀ।
ਓਏ।
ਲਿਆ ਓਏ ਅੰਬ।
ਉਹ ਤਾਏ ਦੀ ਪੋਤੀ ਦਾ ਵਿਆਹ ਹੋਇਆ ਹੋਵੇ, ਓਏ ਉਹ ਆਪਣੇ ਲੱਡੂ ਹੋਣ ਨਾ ਓਏ, ਲੈ ਆਉਂਦੇ ਓ ਯਾਰ।
ਹਾਂ, ਰੋਟੀ ਕਾਲਸ ਨਾਲ ਕਾਲੀ ਨਹੀਂ ਹੁੰਦੀ। ਮੇਨ ਬੰਦੇ, ਮੇਨ ਬੰਦੇ ਆ ਗਏ, ਮੇਨ ਬੰਦੇ। ਇੱਧਰ ਚੱਕੋ ਜੀ ਮੇਨ ਬੰਦਾ ਸਾਹਿਬ।
ਲਓ ਜੀ।
ਬਹੁਤ ਲੇਟ ਹੋ ਗਏ ਆਪ, ਭੂਖ ਨਹੀਂ ਲੱਗੀ? ਇਹ ਬੰਦਾ ਜੀ ਦੇਖੋ, ਇਹਦਾ ਅਕਸ਼ਰ ਵਾਲਾ ਕੰਮ ਹੈ, ਇਹ ਕੰਮ ਪੂਰਾ ਕਰਦਾ ਪਰ ਰੋਟੀ ਇੱਕੋ ਹੀ ਖਾਂਦਾ। ਐਵਰੇਜ ਬਹੁਤ ਜ਼ਿਆਦਾ ਬੰਦੇ ਦੀ, ਹਨਾ ਓਏ? ਐਵਰੇਜ ਬਹੁਤ ਜ਼ਿਆਦਾ ਬੰਦੇ ਦੀ। ਸਪੈਸ਼ਲ ਗੱਡੀ ਇਹ ਆਪਾਂ ਯੂਪੀ ਤੋਂ ਮੰਗਾਈ ਹੈ, ਹਨਾ? ਝਾਕਦਾ ਆਪਾਂ ਇੱਧਰ।
ਬਿਹਾਰ ਤੋਂ।
ਬਿਹਾਰ ਤੋਂ ਕਿ ਯੂਪੀ ਤੋਂ? ਬਿਹਾਰ ਤੋਂ ਮੰਗਾਈ ਹੈ। ਰੋਟੀ ਇੱਕ ਖਾਂਦਾ ਇਹ ਤੇ ਕੰਮ ਪੂਰਾ ਕਰਦਾ, ਐਵਰੇਜ ਬਾਹਲੀ ਹੈ ਇਹਦੀ, ਆਈਸ਼ਰ ਵਾਲਾ ਕੰਮ ਹੈ।
ਗੱਡੀ ਸਾਰੀ ਚਾਚਾ ਸਾਰੀ ਧਰ ਦੇ, ਵੱਡੀ ਵਾਲੀ ਹੈ ਨਾ।
ਫਿੱਟੇ ਖਾ ਲੈ ਰੋਟੀ।
ਚਲੋ ਸਗਰ।
ਹੋਰ ਹੁਣ ਅੱਧਾ ਕਟਾਈ ਮੂੰਹ ਨੇ ਕਦੀ
ਉਹ ਨਾ ਪਾਉਂਦਾ, ਤੂੰ ਪਾੜ ਦਿੰਦਾ ਕੋਈ ਬਹੁਤ ਦੀ ਉਹਨਾਂ।
ਇੰਨੀ।
ਹੁਣ ਅਸੀਂ ਹੋਰ ਖੇਤ ਆ ਚੁੱਕੇ ਹਾਂ ਜੀ। ਬਸ ਇੱਥੇ ਥੋੜ੍ਹਾ ਜਿਹਾ ਕੰਮ ਸਪਰੇਅ ਦਾ ਰਹਿ ਗਿਆ, ਫਿਰ ਬਸ ਨਿਬੇੜ ਕੇ ਆਪਾਂ ਵਿਹਲੇ। ਤੁਸੀਂ ਦੇਖ ਸਕਦੇ ਹੋ ਸਵੇਰੇ ਆਪਾਂ 10 ਵਜੇ ਚੱਲੇ ਹੋਏ, ਬਿਲਕੁਲ ਵੀ ਨਹੀਂ ਖੜ੍ਹੇ। ਬਾਕੀ ਜੋਬ ਸਾਰੀਆਂ ਟਾਈਮਿੰਗ ਦੇ ਹਿਸਾਬ ਨਾਲ ਹੁੰਦੀਆਂ ਨੇ, ਪਰ ਖੇਤੀ 'ਚ ਕੋਈ ਟਾਈਮਿੰਗ ਨਹੀਂ, ਕੋਈ ਵੀ ਟਾਈਮਿੰਗ ਨਹੀਂ। ਮਾਹੌਲ ਚੈੱਕ ਕਰੋ। ਇਹ ਸਾਡੇ ਪਿੰਡ ਦਾ, ਮਤਲਬ ਇੱਧਰਲਾ ਇਹ ਪੌਸ਼ ਏਰੀਆ, ਨਹੀਂ ਪੌਸ਼ ਨਹੀਂ, ਇੰਡਸਟਰੀਅਲ ਏਰੀਆ। ਇਹ ਇੰਡਸਟਰੀ ਏਰੀਆ ਦੇਖਿਓ, ਭੱਠਾ, ਉੱਧਰ ਸੈਲਰ, ਇੱਧਰ ਸਾਰੀ ਇੰਡਸਟਰੀ ਆ ਗਈ ਤੇ ਇੱਧਰ ਘਰ ਆ ਗਏ ਸਾਰੇ। ਬਸ ਸਪਰੇਅ ਦਾ ਖਤਮ ਹੋਣ ਵਾਲਾ ਜੀ ਤੇ ਹੁਣ ਸ਼ਾਮ ਦੇ 4:30 ਵੱਜ ਚੁੱਕੇ ਨੇ ਤੇ ਅਸੀਂ ਇੱਥੋਂ ਹੁਣ ਜਾ ਰਹੇ ਹਾਂ। ਦੋ ਗੇੜੇ ਰਹਿ ਗਏ, ਹੁਣ ਘਰੇ ਜਾਵਾਂਗੇ ਤੇ ਘਰੇ ਜਾ ਕੇ ਇਹ ਤੋਂ ਬਾਅਦ ਗਰਾਊਂਡ 'ਚ।